ਸਾਡੇ ਪਿੰਡ ਦੇ ਸਾਡੇ ਭਾਈ ਜੁਮਾ ਖਾਨ ਦਾ ਤਾਏ ਦਾ ਮੁੰਡਾ ਸਾਨੂੰ ਇੱਥੇ ਮਿਲਣ ਦੇ ਲਈ ਆਇਆ। ਉਹ ਇੱਧਰ ਪਾਕਿਸਤਾਨ 'ਚ ਰਹਿੰਦੇ ਨੇ, ਲਹਿੰਦੇ ਪੰਜਾਬ 'ਚ, ਅਤੇ ਉਹਨਾਂ ਦੇ ਬਾਕੀ ਪਰਿਵਾਰ ਮੈਂਬਰ ਚੜ੍ਹਦੇ ਪੰਜਾਬ 'ਚ ਨੇ। ਉਹ ਸਾਨੂੰ ਮਿਲਣ ਦੇ ਲਈ ਇੱਥੇ ਆਏ ਨੇ। ਸਵੇਰ ਦੇ ਉਡੀਕ ਰਹੇ ਨੇ, ਦੇਖਦੇ ਆਪਾਂ ਨੂੰ ਕਿੱਥੇ ਖੜ੍ਹੇ ਮਿਲਦੇ ਨੇ।
ਖੜੇ ਨੇ ਉਹ ਤੇ
ਕਿੱਥੇ ਨੇ? ਅੱਛਾ ਠੀਕ ਹੈ।
ਕੀ ਹਾਲ ਜੀ? ਹੋ ਗਿਆ
ਵਧੀਆ।
ਹਾਂਜੀ, ਕੀ ਹਾਲ
ਖੜ ਜਾਓ, ਆਂਦੇ ਨੇ ਇੱਕ ਹੋਰ ਇੱਕ ਬੰਦਾ ਹੋਰ ਆ ਰਿਹਾ ਦੇਖੋ।
ਹਾਂਜੀ।
ਨਾ ਬਸ।
ਅੱਠੇ ਜਣੇ ਨੇ।
ਹਾਂ ਵਧੀਆ ਜੀ, ਠੀਕ ਠਾਕ।
ਹੋਰ ਬਾਈ ਜੀ?
ਤੁਸੀਂ ਦੱਸੋ, ਸਭ ਵਧੀਆ?
ਬਾਈ ਜੁਮੇ ਹੋਣਾ ਦਾ?
ਹਾਂ ਸਭ ਵਧੀਆ, ਠੀਕ ਠਾਕ ਨੇ।
ਹਾਂਜੀ,
ਹਾਂ
ਅੱਠੇ ਜਣੇ ਨੇ।
ਨਾਨਕੇ ਪਿੰਡੋਂ।
ਸਰਦਾਰ ਜੀ, ਇੱਕ ਇੰਡੀਅਨ ਦੀ ਨਿਸ਼ਾਨੀ ਦੇ ਦਿਓ।
ਖੜ ਜਾ ਬੇਟਾ ਇੱਕ ਮਿੰਟ, ਅਸੀਂ ਮਿਲ ਲਈਏ ਮਾੜਾ।
ਦੂਸਰੇ ਬੰਦੇ ਨਹੀਂ ਆਏ ਆਪਣੇ?
ਪਿੱਛੇ ਰਹਿ ਰੂਗੇ ਹੋਣਗੇ। ਹਾਂ ਅੱਛਾ ਐਂ ਦੱਸੋ, ਤੁਸੀਂ ਆਏ ਕਦੋਂ ਦੇ ਹੋਏ ਹੋ?
ਐਸੇ ਤਾਂ ਸੁਬਾਹ ਦੇ ਆਏ ਆ,
ਅਸੀਂ ਸਵੇਰ ਦਸ ਵਜੇ ਦੇ ਇੱਥੇ ਆਣ ਕੇ ਬੈਠੇ, ਬਾਰਾਂ ਵਜੇ।
ਓਹੋ
ਤੁਸੀਂ ਨਿਕਲ ਗਏ, ਅਸੀਂ ਕਿਤੇ ਆਏ ਆ।
ਪਾਣੀ ਪੀ ਪੀ ਕੇ ਪਾਣੀ ਥੱਕ ਗਏ ਅਸੀਂ ਅਸੀਂ ਪਾਣੀ ਪੀ ਪੀ ਕੇ ਅੱਕ
ਤੈਨੂੰ ਸੁਬਾਹ ਦੇ ਫੋਨ ਕਰੀ ਜਾਂਦੇ ਦੋ ਵਾਰੀ, ਲੱਗਿਆ ਨਹੀਂ ਫੋਨ ਤੁਹਾਡਾ।
ਨਹੀਂ, ਫੋਨ ਤੇ ਇੱਕ ਸਕਿੰਟ ਨਹੀਂ ਬੰਦ ਕੀਤਾ, ਸਗੋਂ
ਫੇਰ ਆ ਜੀ ਗੱਲਬਾਤ ਕਰਦੇ।
ਦੋ ਵਾਰ ਤੇ ਇਮੀਗ੍ਰੇਸ਼ਨ ਵਾਲਿਆਂ ਨੂੰ ਘੇਰ ਲਿਆ।
ਤਿੰਨ ਚਾਰ ਨੰਬਰ ਚਲਾ ਤੇ ਇੱਥੇ।
ਹਾਂ। ਅਖੇ ਤੁਸੀਂ ਉਹਨਾਂ ਨੂੰ ਕੀ ਮਿਲਣਾ, ਕਾਹਤੋਂ ਮਿਲਣਾ, ਵੇ ਦੱਸੋ ਕੀ ਲੈ
ਇਮੀਗ੍ਰੇਸ਼ਨ ਆਓ ਬੈਠ।
ਹਾਂ ਹਾਂ ਹਾਂ
ਕੇ ਆਏ ਆ ਉਹ, ਇਦਾਂ ਤੇ ਉਦਾਂ ਤੇ ਉਦਾਂ, ਤੇ ਸ਼ਨਾਖਤੀ ਕਾਰਡ ਲੈ, ਤਲਾਸ਼ੀ ਕਰ, ਚੈੱਕ ਕਰ ਅੱਗੋਂ ਪਿੱਛੋਂ। ਫੇਰ ਉਹ ਕਹਿੰਦੇ ਉਹ ਤੇ ਬਾਹਰ ਗਏ ਹੋਏ ਆ।
ਹਾਂ ਹਾਂ ਨਹੀਂ ਨਹੀਂ, ਉਹ ਸਵੇਰੇ ਮੈਂ ਨਹੀਂ ਗਿਆ ਤੀ ਉਹਨਾਂ ਨਾਲ ਮੀਟਿੰਗ 'ਚ।
ਹਾਂ, ਉਦੋਂ ਉਦੋਂ ਅਸੀਂ ਬਾਕੀ ਤਿੰਨ ਜਣੇ ਬਾਕੀ ਦੇ ਵਿੱਚ ਫਿਰ ਉੱਥੇ ਦਾ ਉੱਥੇ ਦਾ ਆਏ ਸੀਗੇ,
ਹਾਂ
ਉਹ ਥਾਂ ਤਾਂ ਹੈਗੀ ਨਹੀਂ, ਫਿਰ ਹੁਣ ਜਾਣ ਹੈਗੀ ਹੈ।
ਉੱਥੇ ਦੀ।
ਵਧੀਆ।
ਬੜੀ ਖੁਸ਼ੀ ਹੋਈ ਹੈ ਜੀ।
ਹੂੰ
ਹੁਣ ਤੁਸੀਂ ਇਹ ਦੱਸੋ, ਖਾਣਾ ਪੀਣਾ?
ਕੁਛ ਨਹੀਂ ਖਾਣਾ ਪੀਣਾ, ਤੁਸੀਂ ਮਿਲ ਗਏ ਇਹੀ ਬਹੁਤ ਹੈ।
ਮੈਂ ਕਿਹਾ ਸਾਨੂੰ ਬਹੁਤ ਹੀ ਗਏ ਸੀ, ਕੱਲ ਵੀ ਫੋਨ ਕਰਨਾ ਸੀ।
ਪਹਿਲਾਂ ਇਹ ਦੱਸੋ ਵੀ ਤੁਹਾਡਾ ਕੀ ਉੱਥੇ ਰਿਸ਼ਤੇਦਾਰੀ ਕੀ ਹੈਗੀ? ਜੁੰਮੇ ਕਿਆ ਕਰਨੀ?
ਮੇਰੇ ਚਾਚੇ ਰਹਿੰਦੇ ਆ, ਚਾਚੇ ਦਾ ਸਕੇ ਚਾਚੇ ਦਾ ਬੇਟਾ ਜੁੰਮੇ ਭਾਈ ਵੀਰ ਬੱਲਾ ਉਹਦਾ ਛੋਟਾ ਭਾਈ ਹੈ ਤੇ ਜੀ ਜਾਂ ਜਿਹੜਾ ਵੱਡਾ ਭਾਈ ਹੈ ਆਪਣਾ ਜੁੰਮਾ ਖਾਂ ਜਿਹੜਾ ਵੱਡਾ ਭਾਈ ਹੈ।
ਜੁੰਮਾ ਸਕੇ ਚਾਚੇ ਦਾ ਬੇਟਾ ਹੈਗਾ। ਹਾਂ ਅੱਛਾ, ਜਦੋਂ ਹੱਲਿਆਂ ਵੇਲੇ ਕਹਿ ਲਈਏ ਆਪਾਂ, ਤੁਸੀਂ ਤੁਹਾਡੇ ਜਿਹੜੇ ਵਾਲਿਦ ਤੇ ਉਹ ਉਸ ਟਾਈਮ ਇੱਧਰ ਆ ਗਏ?
ਇੱਧਰ ਆ ਸਾਡੀ ਭੂਆ ਇੱਕ ਇੱਧਰ ਵਿਆਹੀ ਹੋਈ ਸੀਗੀ, ਉਹਦੇ ਕਰਕੇ ਆ ਗਏ ਸੀ।
ਅੱਛਾ ਅੱਛਾ ਠੀਕ ਹੈ।
ਫਿਰ ਮੁੜ ਕੇ ਨਹੀਂ ਮਿਲੇ। ਮੁੜ ਕੇ ਛੱਤੀ ਸਾਲਾਂ ਬਾਅਦ ਫਿਰ ਮਿਲੇ ਸੀਗੇ।
ਹਾਂ
ਮੇਰੇ ਤਿੰਨ ਚਾਚੇ ਆਏ ਸੀ। ਫਿਰ ਉਹ ਪੰਜ ਛੇ ਵਾਰੀ ਆਏ ਨੇ। ਸਾਡੇ ਅੱਬੂ ਦਾ ਵੀਜ਼ਾ ਲੱਗਾ, ਅੱਬੂ ਸਾਡੇ ਦਾ ਵੀਜ਼ਾ ਨਹੀਂ ਲੱਗਾ।
ਠੀਕ ਹੈ। ਹਾਂ
ਹੁਣ ਮੈਂ ਇਸ ਕੰਮ ਪਿੱਛੇ ਪੰਜ ਸਾਲ ਹੋ ਗਏ ਮੈਨੂੰ, ਫਿਰ ਮੇਰਾ ਵੀਜ਼ਾ ਵੀ ਨਹੀਂ ਲੱਗਦਾ ਪਿਆ।
ਹਾਂ ਅੱਛਾ।
ਇਹ ਚੌਥੀ ਵਾਰ ਮੇਰੇ ਕਾਗਜ਼ ਬਣ ਕੇ ਆਏ ਪੰਜਾਂ ਸਾਲਾਂ।
ਹੂੰ ਜਦੋਂ ਤੁਸੀਂ ਪੈਂਤੀ ਸਾਲਾਂ ਬਾਅਦ ਕਿਹਾ ਹੈ ਨਾ ਮਿਲੇ ਨੇ ਤੁਹਾਡੇ,
ਪਹਿਲੇ ਪਹਿਲੇ ਜਦੋਂ ਮਿਲੇ ਛੱਤੀ ਸਾਲਾਂ ਬਾਅਦ ਮਿਲੇ ਪਹਿਲੀ ਵਾਰ।
ਛੱਤੀ ਸਾਲਾਂ ਬਾਅਦ ਮਿਲੇ, ਪਤਾ ਸੀਗਾ ਉਹਨਾਂ ਨੂੰ ਵੀ ਤੁਸੀਂ ਕਿੱਥੇ ਰਹਿੰਦੇ ਹੋ?
ਮੇਰੇ ਅੱਬੂ ਦੇ ਜਿੱਥੇ ਵੀ ਸੀ ਨਾ ਮੇਰੇ ਵਾਲਦ ਸਾਹਿਬ ਰਹਿੰਦੇ, ਕਿਉਂਕਿ ਸੋਲਾਂ ਸਾਲ ਉਮਰ ਸੀ ਅੱਬੂ ਦੀ, ਉਹ ਫਿਰ ਉੱਥੋਂ ਹੀ ਖੱਤ ਪਾਉਂਦੇ ਰਹੇ ਨੇ
ਅੱਛਾ, ਠੀਕ ਹੈ। ਤਾਂ ਪਹਿਲਾਂ ਤੋਂ ਪਤਾ ਸੀਗਾ ਵੀ ਤੁ- ਅ, ਤੁਸੀਂ ਰਹਿ ਕਿੱਥੇ ਰਹੇ ਹੋ?
ਰਾਹ ਤੇ। ਹਾਂ, ਅਸੀਂ ਇਸ ਪਿੰਡ 'ਚ ਹਾਂ ਪਹਿਲੇ ਬੱਲਰਿਆਂ ਪਿੰਡ ਦੇ ਵਿੱਚ ਖੱਤ ਪਾਉਂਦੇ ਰਹੇ, ਕੋਈ ਜਵਾਬ ਨਾ ਆਇਆ ਦੋ ਚਾਰ ਪੰਜ ਸਾਲ ਤੱਕ।
ਹਾਂ। ਹੂੰ
ਫਿਰ ਕੋਰੀਆਂ ਨਾਨਕਾ ਪਿੰਡ ਸੀ ਮੇਰੇ ਅੱਬੂ ਦਾ, ਉੱਥੇ ਪਾਉਂਦੇ ਰਹੇ ਨੇ ਖੱਤ।
ਹੂੰ ਠੀਕ ਹੈ।
ਹਰ ਡਿਟੇਲ ਦਾ ਪਤਾ ਹੈ।
ਅੱਛਾ।
ਉਹ ਖੱਤ ਅੱਜ ਵੀ ਮੈਂ ਸਾਂਭ ਕੇ ਰੱਖੇ ਹੋਏ ਆਪਣੇ ਵਾਲਦ ਸਾਹਿਬ ਦੇ।
ਅੱਛਾ ਅੱਛਾ।
ਹਾਂਜੀ, ਕੋਰੀਆਂ ਸਾਡਾ ਨਾਨਕਾ ਪਿੰਡ ਹੈ।
ਹਾਂ। ਅੱਛਾ ਜੀ। ਇਹ ਭਾਈ ਸਾਹਿਬ ਇਹ
ਇਹ ਮੇਰੇ ਦੋਸਤ ਦੇ ਬੇਟੇ ਨੇ, ਭਤੀਜਾ ਮੇਰਾ।
ਅੱਛਾ ਅੱਛਾ ਅੱਛਾ। ਤੇ ਹਾਂ, ਤੇ ਇਹ ਇਹਨਾਂ ਬਾਰੇ ਵੀ ਜਾਣਕਾਰੀ?
ਇਹ ਕਹਿੰਦਾ ਚਾਚੂ ਜੀ ਮੈਂ ਨਾਲ ਚੱਲਾਂ। ਤੇ ਉਹ ਜਿਹੜਾ ਉਹ ਮੇਰੇ ਉਸਤਾਦ, ਹਾਂਜੀ, ਇਹ ਭਾਈ ਹੋਣੀ ਜਿਹੜੇ ਮੇਰੇ ਉਸਤਾਦ ਦੇ ਬੇਟੇ ਨੇ, ਇਹ ਲਾਹੌਰ ਸ਼ਹਿਰ ਦੇ ਵਿੱਚ ਹੀ ਰਹਿੰਦੇ, ਅਸੀਂ ਇੱਥੇ ਘਰ ਦੇ ਵਿੱਚ ਹੀ ਆਏ ਹਾਂ।
ਅੱਛਾ ਜੀ। ਅੱਛਾ ਅੱਛਾ, ਠੀਕ ਹੈ ਠੀਕ ਹੈ।
ਮੈਂ ਰਾਤੀ
ਤੁਸੀਂ ਲਾਹੌਰ ਦੇ ਵਸਿੰਦੇ ਹੋ?
ਹਾਂਜੀ, ਇਹ ਬਹਾਵਲਪੁਰੋਂ ਆਏ ਨਾ ਸੁਬਾਹ ਸੁਬਾਹ, ਤੇ ਅੱਗੋਂ ਮੈਂ ਨਾ ਲੈ ਕੇ ਇੱਥੇ।
ਹਾਂ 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 ਹਾਂ। ਠੀਕ ਠੀਕ ਠੀਕ।
ਹੁਣ ਤੁਸੀਂ ਕੀ ਖਾਣਾ ਪੀਣਾ?
ਕੁਝ ਨਹੀਂ ਗਾਣਾ ਆਈ ਬਹੁਤ।
ਨਹੀਂ ਨਹੀਂ,
ਉਹ ਨਹੀਂ ਨਹੀਂ
ਨਾ ਨਾ,
ਦੱਸੋਗੇ ਤਾਂ ਫੇਰ ਹੁਣ ਅਸੀਂ ਐਵੇਂ ਕਹੋ।
ਨਹੀਂ, ਫਰੂਟ ਚਾਟ,
ਗੱਡੀਆਂ ਫੁੱਲ ਨੇ, ਕੁਛ ਨਹੀਂ ਖਾਣਾ ਪੀਣਾ, ਕੁਛ ਨਹੀਂ ਖਾਣਾ ਹੈਗਾ, ਫੁੱਲ ਹੈ ਕੰਮ।
ਨਹੀਂ ਨਹੀਂ ਜੀ, ਨਹੀਂ ਨਹੀਂ, ਮੰਨ ਜਾਓ ਜੀ, ਮੰਨ ਜਾਓ
ਕਾਹਨੂੰ ਖੇਚਲਾ ਕਰਦੇ ਹੋ?
ਇੱਕ ਇੱਕ ਪਲੇਟ।
ਥੋੜਾ ਥੋੜਾ,
ਕਾਹਨੂੰ ਖੇਚਲਾ ਕਰਦੇ ਹੋ, ਕਿਉਂ ਖਰਚਾ ਕਰਦੇ ਹੋ? ਅਸੀਂ ਤਾਂ ਪਹਿਲਾਂ ਹੀ ਰੱਜੇ ਹੋਏ ਹਾਂ।
ਕੋਈ ਗੱਲ ਨਹੀਂ ਜੀ, ਕੋਈ ਗੱਲ, ਇਹ ਖਰਚਾ ਨਹੀਂ, ਖਰਚਾ ਕੋਈ ਨਹੀਂ ਗਾ ਬਾਈ ਜੀ, ਨਾ ਇਹ ਖਰਚਾ ਕੋਈ ਨਹੀਂ ਗਾ।
ਕਿੰਨਾ ਕੁ ਕੋਈ ਮਸਲਾ ਨਹੀਂ। ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਅੱਠ।
ਜਾਂ ਫਰੂਟ ਚਾਟਾ ਲੈ ਕੇ ਆ ਇੱਕ ਆਪਣਾ ਧੂਰੀ ਚਲਾ ਗਿਆ, ਨਜ਼ਦੀਕ ਸ਼ੂਗਰ ਮਿਲ, ਗਲੀ ਨੰਬਰ ਤਿੰਨ।
ਤੂੜੀ ਤੂੜੀ ਮੈਨੂੰ ਪਤਾ ਅਸੀਂ ਜਾਣ
ਹਾਂਜੀ, ਤੇ ਚਾਰ ਚਾਚੇ ਮੇਰੇ ਉੱਥੇ ਸੀਗੇ।
ਆਹ ਚਾਰ ਤੇ ਸਾਡੇ ਨਾਲ ਲਵੀ ਸਾਡੇ ਗਮੰਡੀ ਦੇ ਜਮੇ
ਅਸੀਂ ਤਾਂ ਸੁਬਾਹ ਦੇ ਜੀ ਇੱਥੇ ਨਾ
ਜੇ ਜੱਡੇ ਗਿਆ ਜਾਓ,
ਸੁਬਾਹ ਦੇ ਇੱਥੇ ਹੀ ਬੈਠੇ ਆ ਅਸੀਂ, ਪਾਣੀ ਵੀ ਵੀ ਆ
ਬੈਠੇ ਆ।
ਜੇ ਜੱਡੇ ਗਿਆ ਜਾਓ
ਢਿੱਡ ਭਰ ਗਿਆ।
ਸਾਡੇ ਨਾਲ ਰਹੇ
ਉਧਰ ਕੀ ਰਹਿ ਗਿਆ ਵੀਜ਼ਾ ਆਪਣੇ ਮਿਲਣਾ ਸੀ,
ਉਹ ਬਸ ਉਹ ਜਦੋਂ ਨਾ ਚਾਚਾ ਮੇਰਾ ਭੂਰਾ ਆਇਆ ਸੀਗਾ ਨਾ, ਉਸ ਵਕਤ ਸਦਮਾ ਲੈ ਗਿਆ।
ਉਦੋਂ ਬਾਅਦ ਚ ਕਹੂੰਗਾ ਵੀਜ਼ਾ।
ਉਹਨੇ ਆਖਿਆ ਵੀ ਇਹਦਾ ਵੀਜ਼ਾ ਜਦ ਜਦੋਂ ਜਾਂਦਾ ਉਦੋਂ ਹੀ ਲੱਗ ਜਾਂਦਾ, ਮੇਰਾ ਕਿਉਂ ਨਹੀਂ ਲੱਗਦਾ? ਉਹ ਘਰ ਆਣ ਕੇ ਬਸ ਇੰਨੀ ਗੱਲ ਕੀਤੀ ਕਿ ਮੇਰਾ ਵੀਜ਼ਾ ਬਿਮਾਰ ਹੋਇਆ, ਤੀਸਰੇ ਦਿਨ ਫੌਤ।
ਹੂੰ
ਨਾ ਬਹੁਤ
ਹਾਂਜੀ, ਉਹ ਪਿਆਰ ਵੀ ਇਹ ਵੇਖ ਲਓ ਕਿ ਮੇਰੇ ਵਾਲਦ ਸਾਹਿਬ ਦਾ ਵੀ ਇਹੀ ਹਿਸਾਬ ਸੀਗਾ ਵੀ ਜਿੰਨੇ ਦਿਨ ਤਿੰਨ ਮਹੀਨੇ ਰਹਿ ਕੇ ਗਿਆ ਸੀ, ਪਹਿਲੇ ਦਿਨ ਇੱਕ ਦਿਨ ਇਕੱਲਾ ਨਹੀਂ ਸੁੱਤਾ, ਨਾਲ ਲੈ ਕੇ
ਨਾ ਜੀ ਬਸ ਨਹੀਂ ਅਸੀਂ ਪਾਣੀ ਪਾਣੀ
ਨਾ ਬਸ
ਪੈਂਦਾ ਸੀ, ਜਿਵੇਂ ਬੱਚਿਆਂ ਨੂੰ ਲੈ ਕੇ ਨਹੀਂ ਪੈਂਦਾ, ਦੋ
ਪੀ ਗਏ ਪਾਣੀ ਪੀ
ਹਾਂਜੀ, ਪਾਣੀ ਮੰਗਵਾਓ।
ਜਣੇ ਇੱਕ ਐਵੇਂ, ਇੱਕ ਨੂੰ ਮੰਜੀ ਦੇ ਉੱਤੇ ਅੱਧ ਚ ਆਪ ਪੈ ਜਾਣਾ, ਛੋਟੇ ਜਿਹੇ ਸੀ, ਇੱਕ ਨੂੰ ਇੱਧਰ ਪਾ ਲੈਣਾ, ਇੱਕ ਨੂੰ ਇੱਧਰ ਪਾ ਲੈਣਾ, ਇੰਨਾ ਪਿਆਰ।
ਹੂੰ
ਸਾਡਾ ਵਾਲਦ ਵੀ ਤੜਫਦਾ ਮੁੱਕ ਗਿਆ।
ਗਏ ਸਾਡੇ ਸਾਡੇ ਘਰ ਦਾ।
ਅੱਗੋਂ ਹੁਣ ਪੰਜ ਸਾਲ ਮੈਨੂੰ ਵੀ ਹੋ, ਤੇ ਮੇਰਾ ਦਿਲ ਚਿੱਤ ਦੇ ਵਿੱਚ ਇਹੀ ਗੱਲ ਆ ਕਿ
ਹੂੰ ਚਾਰ ਵਾਰ ਤਾਂ ਮੈਂ ਫਾਰਮ ਤਿਆਰ ਕਰਤੇ ਖੁਦ।
ਹਾਂਜੀ, ਮਿਹਰਬਾਨੀ ਭਾਈ।
ਹੋਰ
ਤੇ ਉਹ ਬਹੁਤ ਦਿਲ ਦੇ ਵਿੱਚ ਤਮਾ ਇਹੀ ਹੈ ਕਿ ਵੀ ਹੁਣ ਮੈਂ ਜਾ ਕੇ ਇੱਕ ਵਾਰੀ ਆਪਣਾ ਪਰਿਵਾਰ ਵੇਖ।
ਹੂੰ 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 ਅੱਛਾ।
ਵੱਡਾ ਘਰ ਦੇ ਵਿੱਚ ਮੈਂ ਹਾਂ, ਦੋ ਭਾਈ ਹਾਂ ਅਸੀਂ, ਹੋਰ ਸ਼ਰੀਕਾ ਕਬੀਲਾ ਮੇਰਾ ਸਾਰਾ ਉਹ।
ਹੂੰ। ਅੱਛਾ, ਬਾਕੀ ਸਾਰੇ ਉੱਥੇ ਨੇ, ਇੱਥੇ ਦੋ ਭਾਈ ਭਾਈ ਹੋ ਤੁਸੀਂ।
ਅਸੀਂ ਦੋ ਭਾਈ ਹਾਂ, ਵਾਲਦ ਵੀ ਨਹੀਂ ਹੈ।
ਅੱਗੇ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਅੱਗੋਂ ਪਰਿਵਾਰ ਦੇ ਵਿੱਚ ਤਿੰਨ ਬੇਟੇ ਭਾਈ ਦੇ ਨੇ, ਇੱਕ ਬੇਟਾ ਮੇਰਾ, ਮੇਰਾ ਬੇਟਾ ਮਾਸ਼ਾਅੱਲਾ ਮੁੰਡੇ।
ਹੂੰ। ਹਾਂ।
ਹਾਂਜੀ, ਉੱਦਾਂ ਅੱਲਾ ਦੀ ਮਿਹਰ ਆ, ਬਹੁਤ ਮਿਹਰ ਆ ਅੱਲਾ।
ਹੂੰ।
ਬਸ ਚਿੱਤ ਦੇ ਵਿੱਚ ਇਹੀ ਗੱਲ ਆ ਕਿ ਵੀ ਹੁਣ ਨਾ ਮੈਂ ਜਾ ਕੇ ਉੱਡ ਕੇ ਪਹੁੰਚ ਜਾ ਆਪਣੇ ਪਰਿਵਾਰ।
ਹਾਂ, ਤੁਸੀਂ ਇੱਥੇ ਕੀ ਖੇਤੀ ਕਰਕੇ ਕੀ ਕਰਦੇ?
ਇੱਥੇ ਖੇਤੀ ਦਾ ਕੰਮ ਵੀ ਆਪਣਾ, ਵਪਾਰ ਦਾ ਕੰਮ ਵੀ ਆ, ਬਰਫ਼ ਦਾ ਕੰਮ।
ਹਾਂ। ਅੱਛਾ ਅੱਛਾ, ਠੀਕ ਹੈ। ਯਾਨੀ ਮੇਰੇ ਵਾਂਗੂ ਜਿਵੇਂ ਮੈਂ ਕਈ ਤਰ੍ਹਾਂ ਦੇ ਕੰਮ ਕਰਦਾ, ਇੱਕ ਕੰਮ 'ਚ ਤਾਂ ਬਰਕਤ ਹੁੰਦੀ ਨਹੀਂ ਇੰਨੀ।
ਹਾਂਜੀ ਬਿਲ ਹਾਂਜੀ, ਕੰਮ ਤਿੰਨ ਚਾਰ ਕੰਮ ਨੇ ਤੇ ਪਝੱਤਰ ਏਕੜ ਕਪਾਹ ਵੀ ਬੀਜੀ ਹੋਈ ਹੈ।
ਕਰਨੇ ਪੈਂਦੇ ਨੇ। ਅੱਛਾ, ਠੇਕੇ ਤੇ ਲਿਆ?
ਹਾਂਜੀ, ਠੇਕੇ ਤੇ ਲੈ, ਆਪਣੀ ਨਹੀਂ ਗੀ ਜ਼ਮੀਨ, ਆਪਣੀ ਕੋਲ ਨਹੀਂ, ਠੇਕੇ ਤੇ ਲਈ, ਜਿਹਨੂੰ ਆਪਾਂ ਲੀਜ਼ ਤੇ ਕਹਿ ਤੇ ਠੇਕੇ ਤੇ ਲਈ ਆ ਤਿੰਨ ਸੌ ਏਕੜ, ਉਹ ਬੀਜੀ ਹੈ ਕਪਾਹ ਪਝੱਤਰ ਏਕੜ, ਪਝੱਤਰ ਏਕੜ ਝੋਨਾ ਬੀਜਾਂਗੇ।
ਹਾਂ। ਹੂੰ। ਹਾਂ ਹਾਂ। ਅੱਛਾ। ਹੂੰ ਹੂੰ। ਹਾਂ, ਲੀਜ਼ ਤੇ, ਲੀਜ਼ ਤੇ। ਹੂੰ। ਅੱਛਾ, ਵਧੀਆ।
ਠੀਕ ਹੈ, ਬਰਫ਼ ਦਾ ਆਪਣਾ ਆਲਰੇਡੀ ਕੰਮ,
ਐਤਕੀ ਫਸਲ ਵੀ ਵਧੀਆ ਨਿਕਲੀ ਹੈ ਕਹਿੰਦੇ, ਹਨਾ?
ਅੱਲਾ ਦਾ ਕਰਮ ਆ ਜੀ, ਕਪਾਹ ਆਪਣੀ ਸੋਹਣੀ, ਕਣਕ ਵੀ ਸਤਾਈ ਜਾਂ ਪੰਤਾਲੀ ਮਣ ਕਿੱਲੇ।
ਹਾਂ। ਕਣਕ ਵੀ ਵਧੀਆ। ਹਾਂ, ਅੱਛਾ। ਹੂੰ
ਇਹਨਾਂ ਦੇ ਮੁੰਡਿਆਂ ਨੇ ਸਾਰੀਆਂ ਦੁਕਾਨਾਂ ਕਰ ਰੱਖੀਆਂ ਉੱਥੇ ਆਪਣੇ।
ਹਾਂਜੀ, ਦੁਕਾਨਾਂ ਨੇ ਸਾਰੇ ਭਾਈਆਂ ਨੇ।
ਆਪਣੇ ਦਾ ਬਹੁਤ
ਹਾਂਜੀ ਹਾਂਜੀ, ਨਹੀਂ ਉੱਥੇ ਜੇ ਉਹਨਾਂ ਤੇ ਅੱਲਾ ਦਾ ਕਰਮ ਕੋਈ ਅੱਠ ਦਸ ਸਾਲ ਪਹਿਲੇ ਦਾ, ਸਾਡੇ ਤੇ ਹੁਣ ਤਕਰੀਬਨ ਪੰਜਾਂ ਸਾਲਾਂ ਤੋਂ ਅੱਲਾ ਨੇ ਸੁਣੀ ਹੈ, ਅੱਲਾ ਨੇ ਰਹਿਮਤ ਕੀਤੀ।
ਹਾਂ, ਸਾਰਿਆਂ ਦੁਕਾਨਾਂ ਨੇ ਉੱਥੇ ਇਹਨਾਂ ਨੇ।
ਹੂੰ।
ਇਹ ਸਿਰਫ ਮਾਂ ਪਿਓ ਦੀ ਦੁਆ, ਦਿਲ ਨਹੀਂ ਦਿਖਾਇਆ ਨਾ ਮਾਂ ਪਿਓ ਦਾ, ਜਿੱਦਾਂ ਉਹਨਾਂ ਨੇ ਕਿਹਾ ਸੀ ਗਏ।
ਹਾਂ। ਹੂੰ ਹੂੰ ਹੂੰ
ਪਰਿਵਾਰ ਇਕੱਠਾ ਰੱਖਿਆ ਹੋਇਆ, ਦੋ ਭਾਈ ਆ, ਰੋਟੀ ਇਕੱਠੀ ਹੈ, ਲਹਿਦਾ ਲੂਦਾ ਨਹੀਂ।
ਹੂੰ ਹੂੰ।
ਸਾਡੇ ਵਾਲਦ ਸਾਹਿਬ ਨਾ ਚੌਵੀ ਘੰਟੇ ਦੇ ਵਿੱਚ ਬਾਰਾਂ ਘੰਟੇ ਰੋਂਦੇ ਰਹਿੰਦੇ ਸੀ, ਇਹ ਭਰਾਵਾਂ ਦੇ ਵਿਛੋੜੇ।
ਅੱਛਾ ਜੀ। ਹਾਂ।
ਹਾਂ ਬਾਈ ਜੀ, ਆ ਲਓ ਜੀ, ਆ ਭਾਈ ਹੁਣੀ ਆ ਗਏ ਆ ਕੋਲ, ਵੇਖ ਲਓ।
<laughs>
ਹਾਂ, ਸਾਰਾ ਪਰਿਵਾਰ ਇਕੱਠਾ ਬੈਠਾ, ਵੇਖ ਲਾ। ਹਾਂ।
ਉਹ ਕੁਰਸੀ ਲੈ ਯਾਰ, ਉਧਰ ਆ ਕੁਰਸੀ ਲੈ।
ਕਿੱਥੇ ਬੈਠੇ ਸੋ ਡੁੱਗੇ? ਸਾਰਾ ਦਿਨ ਵੇਟ ਕਰੀ ਕੇ ਕਹਿੰਦਾ ਮੋਬਾਈਲ ਦੀ ਗੱਲ ਹੋਈ, ਅੰਦਰ ਬੈਠੇ ਸੀ।
ਉਹ ਅਸੀਂ ਪਹਿਲਾਂ ਤਾਂ ਅਮ, ਵਗ ਗਿਆ ਮੈਂ ਮੀਟਿੰਗ 'ਚ, ਮੈਂ ਵਗ ਗਿਆ ਇੱਕ ਬਿਕਰਜੀਤ ਤੇ ਸੁਖਦੇਵ ਸਿੰਘ ਮੀਟਿੰਗ 'ਚ ਵਾਗੇ। ਉਹ ਤੋਂ ਬਾਅਦ ਆਉਣ ਸਾਰ, ਉਹ ਤੋਂ ਬਾਅਦ ਆਉਣ ਸਾਰ ਅਸੀਂ ਬਾਗੇ ਮਾਰਕੀਟ 'ਚ। ਮਾਰਕੀਟ 'ਚ ਜਾ ਕੇ ਮੈਂ ਵਾਈਫਾਈ ਲਿਆ ਕਿਸੇ ਦੁਕਾਨ ਵਾਲੇ ਤੋਂ, ਫੇਰ ਮੈਂ ਇਹਨਾਂ ਨੂੰ ਮੈਸੇਜ ਕਰਿਆ। ਦੇਖ ਲਿਆ ਸੀ, ਸੁਣ ਲਿਆ ਸੀ ਮੈਸੇਜ ਤੁਸੀਂ ਨੇ?
ਨਹੀਂ, ਅੱਗ
ਨਹੀਂ, ਮੈਸੇਜ ਤਾਂ
ਅੱਛਾ, ਮੈਂ ਮੈਸੇਜ ਕਰਿਆ ਸੀ ਮਾਰਕੀਟ ਦੇ ਵਿੱਚੋਂ ਵੀ ਅਸੀਂ ਉੱਥੇ ਤੰਬੂ ਥੱਲੇ ਬੈਠੇ ਹਾਂ।
ਹੋਰ ਸਾਰੇ ਸੰਗਤਾਂ ਠੀਕ ਨੇ?
ਹਾਂ, ਸਭ ਠੀਕ ਠਾਕ, ਸਭ ਵਧੀਆ ਬਾਈ।
ਅੱਛਾ ਅੱਛਾ ਚਲੋ।
ਖਰੀਦਦਾਰੀ ਕਰੀ ਅੱਜ ਵਧੀਆ ਲੱਗੇ ਯਾਰ।
ਹਾਂ, ਬਹੁਤ ਵਧੀਆ ਸ਼ਹਿਰ ਹੈਗਾ। ਕਬੀਲਦਾਰੀ ਆ, ਸਾਰਾ ਖਰੀਦਦਾਰੀ ਕਰਕੇ ਆਇਆਂਗੇ। ਅੱਗੇ ਸ਼ਹਿਰ ਦੇ ਵਿੱਚ ਵੀ ਬਹੁਤ ਪਿਆਰ ਮਿਲਿਆ ਅੱਗੇ ਗਿਆ ਨੂੰ।
ਅੱਛਾ, ਕੋਈ ਐਦਾਂ ਨਹੀਂ ਕਰਿਆ ਵੀ ਜ਼ਿਆਦਾ ਰੇਟ ਲਾਉਂਦੇ ਜਾਂ ਕੋਈ ਹੋਰ?
ਬਹੁਤ ਰੱਖਿਆ ਪਾਈਏ ਲੰਗੇ।
ਨਾ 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 ਨਾ, ਸਭ ਬਹੁਤ ਵਧੀਆ ਹੈਗਾ।
ਸਾਰਾ ਮਹੱਲਾ ਇਕੱਠਾ ਹੋਇਆ ਪਿਆ ਉੱਥੇ ਵੀ ਵੇਖਦੇ ਨੇ। ਇਹ ਤੇ ਫਿਰ ਇਹ ਤੇ ਇੱਥੇ ਬਾਬਾ ਜੀ ਹੁਣੇ ਆਏ ਇੱਕ, ਤੇ ਉਹਨਾਂ ਨੂੰ ਮੈਂ ਦਿੱਤਾ। ਮੈਂ ਕਿਹਾ ਯਾਰ ਤੂੰ ਕੋਰੀਆਂ ਦਾ ਬੰਦਾ।
ਤੁਸੀਂ ਨੇ ਨਹੀਂ ਲਿਆ ਹੈਗਾ ਠੰਡਾ, ਤੁਸੀਂ ਤਾਂ ਲਓ।
ਉਹਨੇ ਕਿਹਾ ਯਾਰ ਇੱਕ ਬੰਦਾ ਕਾਗਜ਼ ਲੈ ਕੇ ਆਇਆ, ਉਹ ਕਹਿੰਦਾ ਮੈਂ ਕਾਗਜ਼ ਲੈ ਕੇ ਆਇਆ ਪਾਕਿਸਤਾਨ ਚ।
ਨਾ ਨਾ ਲਓ। ਆਫਰ ਗਿਆ ਕੰਮ।
ਦਸ ਵਜੇ ਤੱਕ ਬੈਠਾ, ਮਿਲੂੰਗਾ ਤੇ ਜਾਣਾ।
ਉਧਰ ਇੱਕ ਹੋਰ ਆਏ ਸੀ ਚਾਚੂ, ਉਹ ਉੱਥੇ ਖੜੇ ਸੀ, ਨਾਲ ਉਹਨਾਂ ਦੀ ਬੇਗਮ ਵੀ ਸੀ।
ਹਾਂ
ਚਾਚੂ ਉੱਥੇ ਗਏ, ਉਹਨਾਂ ਨਾਲ ਗੱਲ ਕੀਤੀ, ਆਂਟੀ ਨੇ ਗੱਲ ਗੁੱਲ ਕੀਤੀ ਉਹਨਾਂ ਨਾਲ, ਫਿਰ ਉਹ ਫਿਰ ਉਧਰ ਗਏ ਆ।
ਉਹਨੇ ਕਿਹਾ, ਮੈਂ ਕਿਹਾ ਕੀ ਪਤਾ ਸੁਬਾਹ ਨੂੰ ਇਹ ਅਹ, ਸੱਚ ਭਾਈ ਉਹ ਅਫਸੋਸ ਹੋਇਆ ਤੁਹਾਡਾ, ਉਹ ਵਡੇਰੀ ਫੌਤ ਹੋਈ ਉੱਥੇ ਜਦੋਂ ਇਹਨਾਂ ਤੋਂ ਸੀ
ਅਸੀਂ ਉਥੋਂ ਉੱਠ ਕੇ ਚੱਲੇ ਹੀ ਆ ਤੇ ਆ ਬਾਬਾ ਜੀ ਨੂੰ ਨਾਲ ਲੈ ਕੇ ਆ ਗਏ ਪਰਲਿਆਂ ਨੇ, ਉਹ ਵਾਲੇ, ਠੀਕ
ਹਾਂ
ਆਪਣੇ ਇੰਡੀਆ।
ਆ। ਤੇ ਫਿਰ ਇਹਨਾਂ ਨੇ ਮੁਲਾਕਾਤ ਹੋਈ, ਇਹਨਾਂ ਨੇ ਫਿਰ ਦੱਸਿਆ ਹਾਂਜੀ ਬੰਦੇ ਆਏ ਆ ਇੱਦਾਂ, ਉਹਨਾਂ ਨੇ ਗੱਲ ਕੀਤੀ ਵੀ ਕਾਗਜ਼ ਲੈ ਕੇ ਆਏ ਆ ਨਾਲ। ਤੇ ਅਸੀਂ ਤੇ ਸੁਬਾਹ ਦੇ ਆਣ ਕੇ ਬੈਠੇ ਆ ਉਧਰ, ਮਸਲਾ ਮਸਾਇਲ ਜਿਹੜੇ ਹੈਗੇ ਸੀਗੇ ਫਿਰ,
ਮੈਂ ਚਲੋ ਦੋ ਦਿਨ ਨਾਲ ਦੇਖ ਜੂਗਾ, ਦਰਸ਼ਨ ਕਰ ਜੂ। ਪਹਿਲਾਂ ਬਥੇਰੀ ਸੇਵਾ ਕਰ ਲਈ ਅਸੀਂ, ਕੋਈ ਗੱਲ
ਹੂੰ,
ਠੀਕ ਹੈ ਨਾ। ਤੇ ਸਾਡੀ ਤੇ ਇਹੀ ਕੋਸ਼ਿਸ਼ ਸੀ ਵੀ ਜਲਦੀ, ਜਿੰਨੀ ਜਲਦੀ ਹੋ ਸਕੇ ਮਿਲੀਏ, ਠੀਕ ਹੈ ਨਾ, ਇਸ ਵਜ੍ਹਾ ਤੋਂ
ਸਹੀ ਗੱਲ ਹੈ, ਸਹੀ ਗੱਲ ਹੈ। ਹੂੰ
ਚਲੋ ਯਾਰ,
ਘਰੋਂ ਅਸੀਂ ਨੌ ਵਜੇ ਨਿਕਲੇ, ਮੈਂ ਸ਼ਾਮ
ਇਹ ਬੰਦਾ ਨੌ ਵਜੇ ਉੱਠਦਾ ਸੁਬਾਹ ਨੂੰ। ਇਹਨਾਂ ਦੇ ਇੱਥੇ ਡੈਵੋ ਗੱਡੀਆਂ ਨੇ ਨਾ ਜਿਹੜੀਆਂ ਬਾਹਰ ਦੀਆਂ ਆਉਂਦੀਆਂ ਜਾਪਾਨੀ ਗੱਡੀਆਂ, ਉਹਨਾਂ ਦਾ ਕੰਮ ਆ, ਵਰਕਸ਼ਾਪ ਆ, ਠੀਕ ਹੈ ਨਾ ਜੀ।
ਹੂੰ
ਇਹਨੇ ਕਿਹਾ ਵੀ ਜੇਕਰ ਇਹ ਗੱਲ ਹੈ ਤਾਂ ਮੈਂ ਤੇਰੇ ਨਾਲ ਹਾਂ ਭਾਈ। ਇਹਨੇ ਕੰਮ ਆਪਣਾ ਬੰਦ ਕਰ।
ਹੂੰ ਹੂੰ ਅੱਛਾ ਜੀ।
ਮੇਰੇ ਉਸਤਾਦ ਦਾ ਬੇਟਾ ਹੈ। ਮੈਂ ਇੱਥੇ ਬਚਪਨ ਦੇ ਵਿੱਚ ਸੱਤ ਸਾਲਾਂ ਤੋਂ ਆਇਆ ਸੀ, ਅਠਾਰਾਂ ਉੱਨੀ ਸਾਲਾਂ ਦਾ ਹੋ ਕੇ ਮੈਂ ਇੱਥੋਂ ਫਿਰ ਵਾਪਸ ਚਲਾ ਗਿਆ।
ਹਾਂ, ਯਾਨੀ ਦਸ ਗਿਆਰਾਂ ਸਾਲ ਤੁਸੀਂ ਇੱਥੇ ਕੰਮ ਸਿੱਖਿਆ ਹੈ, ਘਰ ਰਹਿ ਕੇ।
ਗਿਆਰਾਂ ਸਾਲ ਮੈਂ ਇਹਨਾਂ ਦੇ ਘਰ ਫੈਮਿਲੀ ਘਰ ਮੈਂਬਰ ਹਾਂ
ਹਾਂ।
ਕੀਤੀਆਂ ਨੇ ਆਪਾਂ।
ਕਿੰਨਾ ਦੂਰ ਪੈਂਦਾ ਹੈ ਲਾਹੌਰ ਤੁਹਾਨੂੰ?
ਲਾਹੌਰ ਮੈਨੂੰ ਛੇ ਸੌ ਕਿਲੋਮੀਟਰ ਪੈਂਦਾ।
ਛੇ ਸੌ ਕਿਲੋਮੀਟਰ। ਕਿਹੜੀ ਜਗ੍ਹਾ?
ਬਾਹੂ, ਹਾਂ, ਬਹਾਵਲਪੁਰ ਅੱਗੋਂ ਹੈਡ ਰਾਜਗਾਂਵ,
ਹੈਡ ਰਾਜ ਖਾਨ, ਜ਼ਿਲ੍ਹਾ ਬਹਾਵਲਪੁਰ,
ਹੈਡ ਰਾਜ ਖਾਨ।
ਹਾਂ, ਪਿੰਡ ਨੇ
ਤਾਂ ਅੱਗੇ ਪਿੰਡ ਹੈ
ਪਿੰਡ ਕਿੰਨਾ ਕਿੰਨਾ ਚੱਕ? ਪੈਂਤੀ ਚੱਕ।
ਚੱਕ ਪੈਂਤੀ,
ਚੱਕ ਪੈਂਤੀ, ਠੀਕ ਹੈ, ਬਹਾਵਲਪੁਰ।
ਬਹਾਵਲਪੁਰ। ਲਾਹੌਰ ਤੋਂ ਬਹਾਵਲਪੁਰ ਜਿਹੜਾ ਹੈਡ ਰਾਜ ਖਾਨ ਪੂਰਾ ਛੇ ਸੌ ਕਿਲੋਮੀਟਰ।
ਛੇ ਸੌ ਕਿਲੋਮੀਟਰ। ਅੱਛਾ
ਔਰ ਉਹ ਅਗਲੀ ਸਾਈਡ ਤੋਂ ਰੋਹੀ ਦਾ ਬਾਰਡਰ ਨਜ਼ਦੀਕ ਪੈਂਦਾ ਸਾਨੂੰ ਇੰਡੀਆ ਦਾ,
ਇੰਡੀਆ ਦਾ ਬਾਰਡਰ ਉਹ ਸਾਡੇ ਕੋਲ ਹੈਗਾ ਸਾਰਾ ਦੋ ਸੌ ਕਿਲੋਮੀਟਰ।
ਅੱਛਾ ਅੱਛਾ। ਕਿਹੜਾ ਬਾਰਡਰ ਲੱਗਦਾ ਇੱਧਰ?
ਇਹ ਰਾਜਸਥਾਨ
ਰਾਜਸਥਾਨ ਦਾ ਬਾਰਡਰ ਲੱਗਦਾ, ਉਹ ਉਧਰਲੇ ਪਾਸੇ ਲੱਗਦੇ।
ਸਾਡੇ ਵੱਲ ਰੇਗਿਸਤਾਨ ਆ, ਤੁਹਾਡੇ ਵੱਲ ਰਾਜਸਥਾਨ ਬਾਰਡਰ, ਯਾਨੀ ਕਿ ਉਹ ਉੱਥੇ ਕੋਈ ਲਾਂਘਾ ਲੂੰਘਾ ਕੋਈ ਨਹੀਂ,
ਅੱਛਾ, ਠੀਕ ਹੈ।
ਲੰਘ ਨਹੀਂ ਸਕਦਾ।
ਤਾਰ ਲੱਗੀ ਆ, ਲਾਂਘਾ ਕੋਈ ਨਹੀਂ ਹੈਗਾ।
ਹਾਂ, ਇੱਧਰ ਦੀ ਬਾਰਡਰ ਕੋਈ ਨਹੀਂ, ਯਾਨੀ ਕਿ ਬਾਰਡਰ ਏਰੀਆ ਇੱਕ ਰਸਤਾ ਨਹੀਂ, ਜਿਵੇਂ ਆਪਣਾ
ਠੀਕ। ਹਾਂ, ਪਰ ਬਾਰਡਰ ਦਾ ਰਸਤਾ ਨਹੀਂ ਹੈਗਾ। ਹਾਂ,
ਬਾਗਾ ਬਾਰਡਰ।
ਵਾਹਗਾ ਬਾਰਡਰ ਹੋ ਗਿਆ, ਰਾਹਦਾਰੀ ਹੋ ਗਈ, ਸਿੰਧ ਵਾਲਾ ਬਾਰਡਰ ਹੋ ਗਿਆ, ਇਹ ਹੈ ਨੇ ਇੱਥੇ ਕੋਈ ਨਹੀਂ।
ਬਾਗਾ ਅਟਾਰੀ। ਹਾਂ ਹਾਂ ਹਾਂ, ਠੀਕ। ਅੱਛਾ, ਸਿੰਧ ਤੋਂ ਵੀ ਆਵਾਜਾਈ ਹੈਗੀ ਹੈ। ਠੀਕ।
ਉਹ ਸਾਨੂੰ ਬਹੁਤ ਸਫ਼ਰ ਪੈਂਦਾ।
ਹਾਂ।
ਉਹ ਭੋਪਾਲ ਤੇ ਇੱਧਰ ਉੱਧਰ ਜਾ ਕੇ ਮੁੜ ਕੇ ਉੱਥੋਂ ਐਂਟਰੀ ਕਰਵਾ ਕੇ ਫਿਰ ਪੰਜਾਬ ਦੇ ਵਿੱਚ ਵੜਨਾ ਸਾਡੇ ਵਾਸਤੇ ਔਖਾ।
ਹੂੰ ਅੱਛਾ।
ਸਾਨੂੰ ਸ਼ੂਟ ਇਹੀ ਕਰਦਾ ਵਾਹਗਾ ਬਾਰਡਰ ਲਾਹੌਰ।
ਹੂੰ ਹੂੰ
ਨਾਲੇ ਇੱਧਰ ਸਾਡਾ ਰੁਝਾਨ ਵੀ ਹੈ ਆਉਣ ਜਾਣ ਦਾ।
ਅੱਛਾ ਅੱਛਾ।
ਇੱਥੇ ਆਉਂਦੇ ਜਾਂਦੇ ਰਹੀਦਾ।
ਠੀਕ ਠੀਕ।
ਇੱਥੋਂ ਆਏ ਸਿੱਧੇ ਚਲੋ ਗਏ।
ਹਾਂ,
ਇੱਥੇ ਰਵਾਂਗੇ, ਸਟੇ ਕਰਾਂਗੇ ਦੋ ਦਿਨ, ਬੰਦਾ ਰੈਸਟ ਕਰ ਲੈਂਦਾ, ਫਿਰ ਅੱਗੇ ਨੂੰ ਤੁਰ ਪੈਂਦਾ।
ਫੇਰ ਤੁਰ ਪੈਂਦੇ, ਸਹੀ ਗੱਲ ਹੈ। ਛੇ ਸੌ ਕਿਲੋਮੀਟਰ ਹੈ ਵੀ, ਛੇ ਸੌ ਕਿਲੋਮੀਟਰ ਹੈ ਵੀ ਬਹੁਤ ਜ਼ਿਆਦਾ ਹੈ।
ਇਹ ਜਿਹੜਾ ਸਫ਼ਰ ਉਹ ਹੱਡੀਆਂ ਤੋੜ ਦਿੰਦਾ ਨਾ। ਹਾਂ ਹਾਂ, ਇਸ ਨਾਲੇ ਸਾਡੇ ਵਾਸਤੇ ਸਫ਼ਰ ਹੀ ਕੋਈ ਨਹੀਂ ਗਾ। ਸਾਡੇ ਇੱਥੇ ਹੈਗੀ ਆ ਮੋਟਰਵੇ।
ਮੋਟਰਵੇ ਤਾਂ ਕਾਹਨੂੰ ਕਹਿੰਦੇ ਹੋ, ਅਸੀਂ ਪੂਰੇ ਪੂਰੇ ਦਿਨ ਦਾ ਸਫ਼ਰ ਕਰਿਆ ਹੈ ਗੱਡੀਆਂ 'ਚ।
ਹਾਂਜੀ
ਕੁਛ ਤਾਂ ਸਾਡੀਆਂ ਗੱਡੀਆਂ ਵੱਡੀਆਂ ਤੀਆਂ, ਏਸੀ ਵਾਲੀਆਂ ਹਨਾ ਬੱਸਾਂ, ਭੋਰਾ ਥਕਾਵਟ ਨਹੀਂ, ਕੋਈ ਐ ਨਹੀਂ ਹੈਗਾ ਵੀ ਬੰਦਾ ਅਕਲਕਾਨ ਹੋ ਗਿਆ ਬੈਠਾ।
ਹਾਂਜੀ। ਹੂੰ।
ਜਿਹੇ ਜੇ ਬੈਠਦੇ ਤੇ ਫਰੈਸ਼ ਹੋਏ ਜਿਹੇ ਉੱਠ ਖੜਦੇ, ਤੇ ਸਾਰਾ ਦਿਨ ਸਫ਼ਰ ਕਰਕੇ ਬੰਦਾ ਫਰੈਸ਼ ਦਾ ਫਰੈਸ਼।
ਹਾਂਜੀ, ਜੋ ਗੱਡੀਆਂ ਅੱਛੀਆਂ ਨੇ ਨਾ, ਯੂਟਾਊਨ ਗੱਡੀਆਂ ਨੇ,
ਸਾਡੇ ਸਾਡੇ ਕੋਲ
ਹਾਂ।
ਚਾਈਨਾ ਦੀਆਂ ਗੱਡੀਆਂ ਨਵੀਆਂ, ਤੇ ਮੋਟਰਵੇ ਤੇ ਤਾਂ ਪਤਾ ਹੀ ਨਹੀਂ ਲੱਗਦਾ ਕਿ ਤੁਸੀਂ
ਜਿਹਦੇ ਚ ਰਾਤੀ ਅਸੀਂ ਸਫ਼ਰ ਕਰਕੇ ਆਏ ਹਾਂ, ਉਹ ਹੈਗੀ ਬਿਜ਼ਨਸ ਕਲਾਸ।
ਹੂੰ।
ਫੈਸਲ ਮੂਰ ਆ,
ਬੈਠੇ ਗਏ ਤੇ ਉਤਰ ਵੀ ਗਏ।
ਬਿਜ਼ਨਸ, ਅਸੀਂ ਬਿਜ਼ਨਸ ਦੀਆਂ ਟਿਕਟਾਂ ਲਈਆਂ ਨੇ।
ਬਿਜ਼ਨਸ ਕਲਾਸ ਦੇ ਵਿੱਚ ਆਏ ਆ, ਉੱਤੋਂ ਹੀ ਆਏ ਆ।
ਅੱਛਾ
ਉਹਦੀ ਦੂਸਰੀ ਟਿਕਟ ਨਾਲੋਂ ਯਾਨੀ ਕਿ ਕੋਈ ਛੇ ਸੱਤ ਸੌ ਰੁਪਏ ਮਹਿੰਗੀ ਸੀ।
ਅੱਛਾ। ਗੱਡੀਆਂ ਵੀ ਵਧੀਆ ਹੋ ਗਈਆਂ ਤੇ ਮੋਟਰਵੇ ਸਾਰਾ ਜਿਹੜਾ ਇਹ ਰੋਡ ਹੈ ਨਾ, ਬਹੁਤ ਟੌਪ ਦਾ ਰੋਡ ਹੈ।
ਇਹ ਹੈ ਕਿ ਵੀ ਜਿਵੇਂ ਬੈਠੇ ਇੱਥੇ ਟਰਾਸ
ਇਸ ਪਾਸੇ ਕੀ ਹੈ, ਇੱਧਰ ਕੋਈ ਪਾਰਕ ਵਗੈਰਾ ਇੱਧਰ ਨੂੰ?
ਆ ਜੀ, ਬਾਦਸ਼ਾਹੀ ਮਸਜਿਦ ਆ।
ਹਾਂ, ਉਹ ਤਾਂ ਅਸੀਂ ਦੇਖਿਆ ਹੈ ਸਾਰਾ। ਇੱਧਰ ਨੂੰ ਜਿਵੇਂ ਲੋਕ ਜਾਂਦੇ ਨੇ।
ਇਹ ਸਾਰਾ ਜਿਨਾਹ ਪਾਰਕ ਆ, ਜਿਹਨੂੰ ਮਨਾਰੇ ਪਾਕਿਸਤਾਨ ਕਹਿੰਦੇ, ਜਦੋਂ ਪਾਕਿਸਤਾਨ ਬਣਿਆ ਸੀ।
ਅੱਛਾ, ਪਾਰਕ। ਅੱਛਾ, ਉਹ ਮੀਨਾਰੇ ਪਾਕਿਸਤਾਨ ਤੱਕ ਇਹ ਪਾਰਕ ਬਣਿਆ ਹੋਇਆ ਹੈ।
ਉਹ ਸਾਹਮਣੇ ਜਿਹੜਾ ਭੱਠਾ, ਇਹ ਪਾਰਕ ਜਿਨਾਹ ਪਾਰਕ ਕਿਹਾ ਜਾਂਦਾ ਵੀ ਬਾਬਾ ਕਾਇਦੇ ਆਜ਼ਮ ਦੇ ਦੌਰ ਦਾ ਇਹ ਪਾਰਕ, ਇਹ ਉਸ ਵਕਤ ਬਣਿਆ ਸੀ।
ਅੱਛਾ, ਠੀਕ ਹੈ। ਠੀਕ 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 ਜੀ। ਅੱਛਾ ਅੱਛਾ। ਇਹ ਜੋ ਮੀਨਾਰੇ ਪਾਕਿਸਤਾਨ ਹੈ, ਇਹ ਸੰਤਾਲੀ ਵੇਲੇ ਦੀ ਬਣੀ ਹੋਈ ਹੈ?
ਔਰ ਇਹ ਇੱਟ ਵੀ ਹਾਂਜੀ ਸੰਤਾਲੀ ਦੇ ਵਿੱਚ ਜਿੱਦਣ ਆਪਣਾ ਬਟਵਾਰਾ ਹੋਇਆ, ਇਹ ਨਹੀਂ ਉਦੋਂ ਇਹਦੀ ਰੱਖੋ ਹੋਈ ਸੀ।
ਅੱਛਾ, ਉਦੋਂ ਦੀ ਬਣੀ ਹੋਈ ਹੈ। ਅੱਛਾ ਅੱਛਾ।
ਪਾਕਿਸਤਾਨ ਦੀ ਨਿਸ਼ਾਨੀ ਪਾਕਿਸਤਾਨ, ਮਨਾਰੇ ਪਾਕਿਸਤਾਨ ਇਹਨੂੰ ਬੋਲਿਆ।
ਠੀਕ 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 ਹੋ।
ਇੱਥੇ ਹੀ ਹੈ। ਹੈਲੋ,
ਇਹਦੀ ਇੱਟ ਵੀ ਮੇਰੇ ਇਲਾਕੇ ਦੇ ਵਿੱਚੋਂ ਆਈ ਹੈ,
ਅੱਛਾ।
ਹੋਰ ਇੱਥੇ ਨੇੜੇ ਤੇੜੇ ਕਿਤੋਂ ਨਹੀਂ।
ਅੱਛਾ।
ਉੱਥੋਂ ਹੀ ਫੌਜ ਦਿੱਤੀ ਗਈ ਸੀ।
ਹਾਂਜੀ,
ਸਰਦਾਰ ਇਹ ਸੀਗੇ ਨਵਾਬ ਸਾਦਕ,
ਖੈਰ ਹੈ,
ਹਾਂ,
ਰਿਆਸਤ ਬਹੁਤ ਵੱਡੀ ਰਿਆਸਤ ਦੇ ਮਾਲਕ, ਉਹਨਾਂ ਨੇ ਫੌਜ ਦਿੱਤੀ ਸੀ ਪਾਕਿਸਤਾਨ ਨੂੰ।
ਬਹਾਵਲਪੁਰ ਰਿਆਸਤ ਸੀ ਨਾ ਅਲੱਗਾ।
ਚਾਰ ਮਣ ਸੋਨਾ ਵੀ ਉਹਨਾਂ ਨੇ ਦਿੱਤਾ ਸੀ ਗੌਰਮੈਂਟ ਨੂੰ, ਜਦੋਂ ਆਪਣੇ ਪਾਕਿਸਤਾਨ ਦੀ ਨੀਂਹ ਰੱਖ।
ਠੀਕ ਹੈ। ਨਹੀਂ ਰੱਖ ਹੋਈ ਹੈ, ਹਾਂ।
ਇਹ ਇੱਟ ਵੀ ਉੱਥੋਂ ਆਈ ਹੈ। ਫੌਜ ਐਵੇਂ ਲੈਂਸਰ ਖਲੋ ਕੇ ਇੱਕ ਇੱਕ ਇੱਟ ਇੱਟ ਆਈ
ਅੱਛਾ, ਠੀਕ ਹੈ।
ਹੱਥ ਹੈਂਡ ਵਾਈ।
ਹਾਂ ਹਾਂ ਹਾਂ।
ਇਹ ਉਸ ਦੌਰ ਦਾ ਯਾਨੀ ਕਿ
ਠੀਕ, ਗਵਾਹ ਹੈ ਉਸ ਸਮੇਂ ਦੀ। ਹੂੰ।
ਇਹ ਸੰਨ ਉੱਨੀ ਸੌ ਸੰਤਾਲੀ 'ਚ ਬਣੀ
ਇਹ ਸਮਝ ਲਓ ਜੀ ਪਾਕਿਸਤਾਨ ਦੀ ਨੀਂਹ ਇਹ ਹੈ
ਹਾਂ, ਠੀਕ ਠੀਕ।
ਲਾਹੌਰ।
ਫਰੰਟ ਤੇ ਲਾਹੌਰ ਜਿਹੜਾ ਨਾ, ਇਹਦੇ ਤੇ ਹੀ ਹੈ।
ਅੱਛਾ।
ਹਾਂਜੀ, ਇਹ ਪਹਿਚਾਣ ਆ ਪਾਕਿਸਤਾਨ ਦੀ, ਮਨਾਰੇ ਪਾਕਿਸਤਾਨ।
ਇਹਦੀ ਪਛਾਣ ਹੀ ਹੈ।
ਸਵੇਰੇ ਦੇਖਣ ਚੱਲਾਂਗੇ ਬਾਈ। ਠੀਕ ਹੈ, ਹੁਣ ਕਵੇਲਾ ਹੋ ਜਾਊਗਾ, ਸਵੇਰੇ ਚੱਲਾਂਗੇ ਦੇਖਣ।
ਸੁਬਾਹ ਆਵਾਂਗੇ ਨਾ ਅਸੀਂ, ਇਕੱਠੇ ਨਿਕਲ ਚੱਲਾਂਗੇ।
ਨਹੀਂ, ਵੈਸੇ ਵੀ ਤੁਹਾਨੂੰ ਨੌ ਵਜੇ ਤੱਕ ਤਾਂ ਨਹੀਂ ਕੁਝ ਵੀ ਕਹਿੰਦੇ, ਚੱਲਣਾ ਤੇ ਆਪਾਂ ਚਲੇ ਚੱਲ।
ਤੇ ਥੱਕੇ ਵਾਲਾ ਉਹ ਉੱਧਰ ਜਾਏ।
ਨਾ ਨਾ, ਰਾਤ ਨੂੰ ਨੌ ਵਜੇ ਤੱਕ ਕਾਹਨੂੰ ਬਾਹਰ ਰਹਿਣਾ, ਸਾਨੂੰ ਐ ਕਿਹਾ ਇਹਨਾਂ ਨੇ ਵੀ ਸੱਤ ਅੱਠ ਵਜੇ ਤੱਕ ਅੰਦਰ ਵੜ ਜਾਣਾ ਹੈ।
ਹਾਂ,
ਸਵੇਰੇ।
ਸਰ ਨਹੀਂ, ਮੁਰੱਬੇ ਉਹ 'ਚ ਪੈਸੇ ਉਹਨੇ ਪਹਿਲੇ ਮੁਰੱਬੇ ਪਾ ਕੇ ਦਹੀਂ ਪਾ ਦਿੱਤਾ, ਇੱਥੇ ਦਹੀਂ ਪਾ ਕੇ
ਨਹੀਂ ਪਾਏ ਯਾਰ, ਤੁਸੀਂ ਇੱਧਰ ਮੁਰੱਬੇ ਵੀ ਖਾਂਦੇ ਆ।
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ
ਹਾਂ ਵੀ ਉਹ ਸਾਡੇ ਬਾਈ ਨੂੰ ਦੇ ਨਾ ਮੁਰੱਬੇ ਪਾ ਕੇ।
ਨਾ ਨਾ, ਬਸ ਬਸ ਬਸ, ਠੀਕ।
ਦਿਲ ਨਹੀਂ ਭਰਿਆ ਤੁਹਾਡੇ ਨਾਲ ਗੱਲਾਂ ਕਰ ਕਰ।
ਹਾਂ, ਠੀਕ ਹੈ, ਘਰ ਜਾਏ ਬਿਨਾਂ।
ਤੇ ਜਦੋਂ ਮੇਰੇ ਭੈਣਾਂ ਭਰਾ ਨਹੀਂ ਆਣੇ, ਜਿਹੜੀਆਂ ਮੇਰੀਆਂ ਭਰਜਾਈਆਂ ਨਹੀਂ ਹੋਣੀਆਂ, ਹੈ ਮੇਰਾ ਖਾਨਦਾਨ
ਜਵਾਕ ਨਹੀਂ ਹੋਣੇ,
ਫਿਰ ਮੇਰਾ ਚਿੱਤ ਕਿਵੇਂ ਭਰੂਗਾ?
ਹਾਂ।
ਚਿੱਤ ਚਿੱਤ ਨਹੀਂ ਨਾ ਮੰਨਦਾ।
ਨਿਕਲੋ ਆਪਣੇ।
ਸਹੀ ਗੱਲ ਹੈ।
ਉਹ ਤੇ ਵੀਜ਼ਾ ਮਿਲਦਾ ਮੈਨੂੰ।
ਅੱਛਾ।
ਹਾਂ।
ਕਿੰਨੇ ਚਿਰ ਦਾ ਮਿਲਦਾ?
ਮੇਰੇ ਇੱਧਰ ਵੀ ਚਾਰ ਬੰਦੇ ਹੋਣਗੇ, ਇੱਧਰ ਵੀ, ਮੈਂ ਤੇ ਉਹ ਜੇਲ੍ਹ ਦੇ ਵਿੱਚ ਹੀ ਜਾਣਾ।
ਹੂੰ।
ਉੱਥੇ ਪੰਦਰਾਂ ਦਿਨ
ਮੈਂ ਬੰਨ ਕੇ ਲੈ ਜਾਣਾ ਅਗਲਿਆਂ ਨੇ ਮੈਨੂੰ। ਮੈਂ ਜਦੋਂ ਆਪਣੇ ਨੂੰ ਨਹੀਂ ਮਿਲ ਸਕਦਾ, ਬੰਨੇ ਹੋਏ ਬੰਦਾ ਰਹਿ ਸਕਦਾ?
ਹੂੰ।
ਬੰਨੇ ਹੋਈ ਹੁਣ ਆਪਾਂਗੇ।
ਹਾਂ, ਹੁਣ ਤੁਹਾਨੂੰ ਕਿੰਨਾ ਵਾਰ-ਵਾਰ ਕਹਿ ਰਹੇ ਕਿ ਵੀ ਨਹੀਂ ਵੀ ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ।
ਹਾਂ, ਉਰੇ ਆ ਕੇ ਮਾੜੀ ਜੀ ਆਪਾਂ ਨੂੰ ਖੁੱਲ੍ਹ ਮਿਲੀ ਹੈ ਫਿਰਨ ਦੀ ਬਾਜ਼ਾਰ 'ਚ।
ਅਸੀਂ ਆਏ ਵੀ ਚੰਗੀ ਜਗ੍ਹਾ ਤੇ।
ਨਹੀਂ, ਪਹਿਲਾਂ ਤਾਂ ਆਪਾਂ
ਮੈਂ ਡਾਕੂਮੈਂਟ ਚੱਕ ਕੇ ਲਿਆਣਾ ਇਦੋਂ ਪਹਿਲਾਂ ਕਿ ਆਪਾਂ ਲੇਟ ਹੋ ਜਾਈਏ, ਹਨਾ, ਕਿਤੇ ਫਿਰ ਸਾਨੂੰ ਅੰਦਰ ਗਿਆ ਨੂੰ ਬਾਹਰ ਨਾ ਨਿਕਲਣ ਦੇਣ। ਮੈਂ ਲਿਆਣਾ ਚੱਕ ਕੇ ਡਾਕੂਮੈਂਟ, ਲਿਆਉਣਾ ਚੱਕ ਕੇ ਇਹਨਾਂ ਦੇ ਮੈਂ।
ਉੱਥੇ ਦੇਖਣਗੇ ਬਾਈ, ਉੱਥੇ ਦੇਖਣਗੇ ਡਾਕੂਮੈਂਟ।
ਮੈਂ ਦਿਖਾ ਦੂੰਗਾ ਫਿਰ। ਆਹ ਡਾਕੂਮੈਂਟ ਨੇ ਜਿਹੜੇ ਜੁੰਮੇ ਬਾਈ ਨੇ ਫੜਾਏ ਤੇ ਬੈਗ ਚੋਂ ਮੈਂ ਕੱਢ ਲਿਆ ਆ। ਮੈਂ ਹੈਂਡ ਓਵਰ ਕਰਨ ਦੇ ਲਈ ਜਾ ਰਿਹਾ ਵੀਰ ਹੋਰਾਂ ਨੂੰ, ਤੇ ਉਸ ਤੋਂ ਪਹਿਲਾਂ ਇੱਕ ਵਾਰੀ ਆਪਾਂ ਆਫੀਸਰ ਨੂੰ ਚੈੱਕ ਕਰਾ ਲਈਏ ਤਾਂ ਕਿ ਅਗਲਾ ਕੋਈ ਇਹ ਨਾ ਕਹੇ ਵੀ ਕੀ ਫੜਾਤਾ, ਹਨਾ। ਪਾਣੀ ਦੀ ਘੁੱਟ ਪੀ ਲਈਏ ਪਹਿਲਾਂ। ਲੈ ਬਾਈ ਜੁੰਮੇ, ਹੋ ਤਾਂ ਕਵੇਲਾ ਗਿਆ, ਪਰ ਤੇਰੇ ਡਾਕੂਮੈਂਟ ਅਸੀਂ ਨੇ ਹੈਂਡ ਓਵਰ ਕਰਤੇ ਬਾਈ ਨੂੰ। ਕਈ ਥਾਂ ਤੇ ਚੈੱਕ ਚੁੱਕ ਕਰਕੇ ਬਹੁਤ ਮੁਸ਼ਕਲ ਨਾਲ ਬਾਹਰ ਕਾ- ਕਾਗਜ਼ ਆਏ ਨੇ, ਫੇਰ ਵੀ ਬੰਦੇ ਨਾਲ ਆਏ ਨੇ ਲੈ ਕੇ, ਫੇਰ ਆ ਕੇ ਕਿਤੇ ਇਹਨਾਂ ਨੂੰ ਹੈਂਡ ਓਵਰ ਕਰਨ ਦਿੱਤੇ ਨੇ ਕਾਗਜ਼ ਇਹ। ਠੀਕ ਹੈ ਬਾਈ, ਹੋ ਗਿਆ ਤੇਰਾ ਕੰਮ। ਹੁਣ ਆਪਾਂ ਇਸ ਟ੍ਰੇਨ ਦੀ ਰਾਈਡ ਕਰਾਂਗੇ। ਵੈਸੇ ਤਾਂ ਇਹ ਗੱਡੀ ਦੇ ਜਿਹੜੇ ਟਾਇਰ ਹੁੰਦੇ ਨੇ ਆਪਣੇ ਕਾਰਾਂ ਦੇ ਟਾਇਰ, ਉਹੀ ਟਾਇਰ ਲੱਗੇ ਹੋਏ ਨੇ। ਕੋਈ ਟਰੈਕ ਤੇ ਨਹੀਂ ਚੱਲਦੀ ਹੈਗੀ, ਇਸੇ ਸੜਕ ਤੇ ਚੱਲਦੀ ਹੈ ਜਿੱਥੇ ਆਮ ਬ- ਬੱਗੀਆਂ ਚੱਲਦੀਆਂ ਨੇ ਜਾਂ ਇਹ ਕਾਰਾਂ ਚੱਲਦੀਆਂ ਨੇ, ਹੈ ਨਾ। ਪਰ ਇਹ ਇਸ ਤਰ੍ਹਾਂ ਬਣਾਈ ਹੋਈ ਹੈ, ਟ੍ਰੇਨ ਦੀ ਸ਼ੇਪ ਵਾਂਗੂ ਬਣਾਈ ਹੋਈ ਹੈ। ਇਹਦੀ ਆਪਾਂ ਰਾਈਡ ਕਰਾਂਗੇ ਹੁਣ। ਇਹ ਆਪਾਂ ਨੂੰ ਜਿਹੜਾ ਇਹ ਮੀਨਾਰ ਏ ਪਾਕਿਸਤਾਨ, ਇਹਦੇ ਆਲੇ ਦੁਆਲੇ ਜੋ ਵੀ ਜਿੰਨਾ ਪਾਰਕ ਜਿੰਨਾ ਪਾਰਕ ਬਣਿਆ ਹੈਗਾ, ਉਹਦੀ ਆਪਾਂ ਨੂੰ ਸਾਰੇ ਦੀ ਇਹ ਸੈਰ ਕਰਾਊਗਾ।
ਜਿਹੜੇ ਭਾਈ ਸਾਹਿਬ ਬੈਠੇ ਨੇ ਸਾਹਮਣੇ, ਇਹ ਇਹ ਭਾਈ ਸਾਹਿਬ ਬੈਠੇ ਨੇ, ਇਹਨਾਂ ਦਾ ਕੰਮ ਹੈਗਾ ਇਸ ਤਰ੍ਹਾਂ ਫਾਈਬਰ ਦਾ ਕੰਮ ਕਰਦੇ ਨੇ, ਬਾਡੀ ਬਣਾਉਣ ਦਾ, ਬੱਸਾਂ ਬੁੱਸਾਂ ਦਾ, ਏਸੀ ਵਾਲੀਆਂ ਬੱਸਾਂ, ਗੱਡੀਆਂ।
ਬਹਾਵਲਪੁਰ ਹੋ ਗਿਆ, ਫੈਸਲਾਬਾਦ ਹੋ ਗਿਆ,
ਜਿਵੇਂ ਇਹ ਛੱਤ ਹੈ ਜਿਹੜੀ, ਇਹ ਫਾਈਬਰ ਦੀ ਹੈ, ਇਸ ਤਰ੍ਹਾਂ ਦਾ ਫਾਈਬਰ ਦਾ ਕੰਮ ਕਰਦੇ ਨੇ, ਯਾਨੀ ਕਿ ਡੈਮੇਜ ਹੋਈਆਂ, ਐਕਸੀਡੈਂਟ ਹੋਈਆਂ ਗੱਡੀਆਂ ਨੂੰ ਬਿਲਕੁਲ ਨਵੀਆਂ ਵਰਗੀਆਂ ਬਣਾ ਦਿੰਦੇ ਨੇ। ਜਾਂ ਫਿਰ ਕੋਈ ਚਾਸੀ ਦੇ ਉੱਪਰ ਬਾਡੀ ਲਗਾਉਣੀ ਹੈਗੀ, ਤਾਂ ਇਹ ਸਾਰਾ ਕੰਮ ਇਹਨਾਂ ਦਾ ਹੈਗਾ।
ਆ ਸਾਰੇ ਅੱਠ ਬੰਦੇ ਮੇਰੇ ਪਿੰਡ ਦੇ
ਇਹ ਸਾਡੇ ਅਜ਼ੀਜ਼ ਨੇ, ਸਾਡੇ ਨਾਲ ਨੇ, ਕੱਲ੍ਹ ਵੀ ਸਾਨੂੰ ਮਿਲਣ ਆਏ ਸੀਗੇ, ਅੱਜ ਵੀ ਸਾਰੇ ਦਿਨ ਦੇ ਸਾਡੇ ਨਾਲ ਹੀ ਨੇ ਇਹ।
ਇੱਥੇ ਪਹਿਲੀ ਵਾਰ ਮਿਲੇ।
ਇਹ ਲੰਮੇ ਦੁਬਾਰਾ ਨਹੀਂ ਆਣੇ। ਮੈਂ ਕਿਹਾ ਇਹ ਲੰਮੇ ਦੁਬਾਰਾ ਨਹੀਂ ਆਣੇ।
ਹਾਂ, ਸਹੀ ਗੱਲ ਹੈ।
ਇਹ ਜਿੰਨੀ ਵੀ ਕੈਚਿੰਗ ਹੋ ਸਕਦੀ ਇਹ ਚ ਕਰ ਲਓ, ਬਾਅਦ ਚੋਂ ਤੁਸੀਂ ਯਾਦ ਕਰਿਆ ਕਰਨਾ।
ਇਹ ਪਵਾਉਣ ਵਾਲੇ ਦੇ ਕਾਰਡ ਵਿੱਚ ਆਰਾਮ ਨਾਲ ਇੱਕ ਪਾਸੇ ਰੱਖ ਲਿਓ, ਪਲੇਟ ਕਰਕੇ ਉਹਦੇ 'ਚ ਕਿੱਥੇ ਹੋ।
ਸਹੀ ਗੱਲ ਹੈ।
ਸਾਡਾ ਪਿਓ ਹੁੰਦਾ ਹੁੰਦਾ ਤਾਂ ਪਤਾ ਨਹੀਂ ਕਿੰਨਾ ਹੈਂ, ਸਾਡਾ ਬਾਪ ਅੱਜ ਹੁੰਦਾ ਪਤਾ ਨਹੀਂ ਕਿੰਨਾ ਖੁਸ਼ ਹੁੰਦਾ।
ਹਾਂ, ਹੋਰ ਹੋਰ ਹੂੰ, ਸਹੀ ਗੱਲ।
ਉਹਦੇ ਪੈਰ ਹੀ ਨਹੀਂ ਸੀ ਜ਼ਮੀਨ ਤੇ ਲੱਗੇ।
ਅੱਛਾ ਜੀ,
ਕੀ ਹੈ ਲੈਟਰ
ਇਹ ਡਰਾਈਵਿੰਗ ਸਕੂਲ ਹੈ ਕੁਛ ਹੈ ਨਾ, ਟੈਸਟ ਲੈ ਰਹੇ ਨੇ ਡਰਾਈਵਿੰਗ ਦਾ,
ਲਾਇਸੈਂਸ ਦਾ?
ਗੱਡੀ ਅੱਗੇ ਪਿੱਛੇ ਕਰਕੇ।
ਹਾਂ, ਲਾਇਸੈਂਸ ਬਣਦਾ ਨਾ।
ਹਾਂ ਹਾਂ, ਅੱਛਾ,
ਹਾਂ, ਉਹ ਟਰਾਈ ਲੈ ਰਹੇ।
ਇਹ ਗੱਡੀ ਦੀ ਟਰਾਈ ਲੈ ਰਹੇ ਨੇ ਲਾਇਸੈਂਸ ਬਣਾਉਣ ਵਾਸਤੇ, ਗੱਡੀ ਅੱਗੇ ਪਿੱਛੇ ਕਰਕੇ ਦਿਖਾ ਰਿਹਾ ਬੰਦਾ।
ਅੱਜ ਸੋਹਣਾ ਰੱਖ ਕੇ
ਇਹ ਹੈ ਬਾਦਸ਼ਾਹੀ ਮਸਜਿਦ। ਬਾਦਸ਼ਾਹੀ ਮਸਜਿਦ ਕਿਲ੍ਹੇ ਦੇ ਅੰਦਰ ਬਣੀ ਹੋਈ ਹੈ, ਜਿਹਦਾ ਇਹ ਬਾਹਰੋਂ ਆਪਾਂ ਵਿਊ ਦੇਖ ਰਹੇ ਹਾਂ।
ਆ ਇਹਦਾ ਵੀ ਲੈਣਾ ਮਨਾਰ ਪੂਰਾ।
ਇਹ ਗੱਡੀ ਮੋੜਤੀ ਆਪਣੀ, ਪਰਾਂ ਹੋ ਜਾ, ਰੇਲ ਗੱਡੀ ਆ ਗਈ, ਪਰਾਂ ਹੋ ਜਾ। ਲੈ ਭਾਈ, ਅੱਧ ਵਿਚਾਲਾ ਜਾ ਕਰਕੇ ਖੜਾਤੀ।
ਇਹ ਭਾਈ ਸਾਹਿਬ ਨੇ ਮੰਡਵੀ ਦੇ।
ਬਾਬੇ ਦਾ ਨਾਂ ਜੀ ਜਿਉਣਾ।
ਹੋਊਗੀ ਤੀਹ ਕਿਲੋਮੀਟਰ।
ਹੁਣ ਤੁਹਾਡਾ ਉਧਰ ਕੋਈ ਹੈ ਨਹੀਂ ਹੋਰ?
ਨਹੀਂ।
ਇੱਧਰ ਆ ਗਏ ਸਾਰੇ?
ਸਾਰੇ ਇੱਧਰ ਆ।
ਅੱਛਾ।
ਸਾਤੋਂ ਤੀਹ ਕਿਲੋਮੀਟਰ ਪੈਂਦੀ ਹੈ।
ਤੀਹ ਕਿਲੋਮੀਟਰ।
ਜ਼ਿਲ੍ਹਾ ਮੇਰਾ ਕਰਨਾਲ ਲੱਗਦਾ ਨਾ, ਇਹਨੂੰ ਮੰਡਵੀ ਨੂੰ।
ਸੰਗਰੂਰ।
ਹੈਂ?
ਸੰਗਰੂਰ ਹੈ।
ਸਾਡੇ ਜ਼ਿਲ੍ਹੇ 'ਚ ਹੈ, ਸੰਗਰੂਰ 'ਚ ਹੈ।
ਮਕੋੜ ਤੱਕ
ਜੇ ਹਰਿਆਣੇ 'ਚ ਹੋਵੇ ਬਈ ਉਹਦਾ ਪਤਾ ਨਹੀਂ ਸਾਨੂੰ।
ਨਾ, ਹਰਿਆਣੇ ਚ ਨਹੀਂ ਹੈਗੀ।
ਨਾ, ਆਪਣੇ ਪੰਜਾਬ 'ਚ ਸੰਗਰੂਰ 'ਚ ਮੰਡਵੀ ਕਿੱਥੇ ਸਮਝ ਮੰਡਵੀ ਜਾਣੇ।
ਪਰੇਸ਼ਾਨੀ ਹੋਈ।
ਉਹ ਪੰਦਰਾਂ ਦਿਨਾਂ ਤੇ ਕੀ ਖਰਚਾ?
ਉਹ ਤਾਂ ਕੋਈ ਖਰਚਾ ਨਹੀਂ, ਗੱਲਬਾਤ ਹੋਊਗੀ। ਤੀਹ ਹਜ਼ਾਰ ਰੁਪਏ ਉੱਕਾ ਬੁੱਕਾ ਦੇਣਾ ਉਹਨਾਂ ਨੂੰ ਸਾਰਾ, ਜਾ ਕੇ ਫਿਰ ਕਰੋ ਯਾਰ, ਲਿਆਓ ਉਹ ਸਮਾਨ। ਤੁਸੀਂ ਫਿਰ ਆਓਗੇ ਦਸ ਮਿੰਟ ਵਾਸਤੇ ਸਾਡੇ ਕੋਲ?
ਚੱਲ, ਮਿਹਰਬਾਨੀ।
ਹਾਂਜੀ, ਹਾਂ।
ਇਹਦੇ ਵਿੱਚ ਚਲਾ ਗਿਆ ਸੀ ਅਕਬਰ ਬਾਦਸ਼ਾਹ।
ਅੱਛਾ। ਨਾ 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 ਨਾ, ਨਹੀਂ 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 ਨਹੀਂ।
ਅਸੀਂ ਹੁਣ ਜਲਦੀ ਕੁਝ ਕਰ ਨਹੀਂ ਸਕੇ।
ਨਹੀਂ ਨਹੀਂ, ਐਡੀ ਕੀ ਲੋੜ ਹੈਗੀ? ਨਹੀਂ, ਸਾਡਾ ਵੀ ਫਰਜ਼ ਬਣਦਾ ਹੈਗਾ, ਕੋਈ ਗੱਲ ਨਹੀਂ।
ਨਹੀਂ ਬਈ, ਦੇਖੋ ਫਿਰ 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 ਸਾਡਾ ਮਨ ਨਹੀਂ ਨਾ ਖੁਸ਼ ਹੁੰਦਾ।
ਨਹੀਂ, ਮਾਤਾ ਜੀ।
ਨਹੀਂ, ਸਾਡਾ ਮਨ ਨਹੀਂ ਖੁਸ਼ ਹੁੰਦਾ।
ਬਾਬਾ ਜੀ, ਇਹ ਕੰਮ ਨਾ ਕਰੋ ਸਾਡੇ ਨਾਲ।
ਆਪਣਾ ਦੇਖ ਕੇ ਬੱਚੇ
ਯਾਰ ਆਹ ਦੇਖ ਬਾਈ, ਉਹਨਾਂ ਦੇ ਘਰੋਂ।
ਨਹੀਂ।
ਨਹੀਂ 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 ਨਹੀਂ, ਐ ਨਹੀਂ, ਰੱਖੋ ਰੱਖੋ, ਕੋਈ ਗੱਲ ਨਹੀਂ।
ਦੇਖੋ, ਸਾਡਾ ਬੱਚੇ ਬੱਚੇ ਦਾ ਇਹ ਤਾਂ ਕਹੇਂਗੇ ਨਾ ਵੀ ਸਾਡੀ ਨਹੀਂ ਨਹੀਂ
ਨਾ ਨਾ, ਰੱਖੋ ਰੱਖੋ।
ਨਹੀਂ ਨਹੀਂ।
ਮੰਨ ਜਾ ਬਾਈ, ਨਾ।
ਨਾ ਨਾ, ਰੱਖੋ।
ਬਾਈ ਨਾ।
ਨਾ ਨਹੀਂ ਨਹੀਂ।
ਬਾਈ ਨਾ।
ਨਹੀਂ, ਤੁਸੀਂ ਜਿਹੜਾ ਜਿਹਾ ਤੁਸੀਂ ਸਾਡਾ ਮਾਣ ਆਦਰ ਕਰਿਆ ਹੈਗਾ, ਨਹੀਂ ਨਹੀਂ ਨਹੀਂ, ਇਹ ਤੁਹਾਡੇ ਬੱਚਿਆਂ ਵਾਸਤੇ ਹੈ।
ਮੇਰੀ ਗੱਲ ਸੁਣੋ।
ਤੁਹਾਡੇ ਬੱਚੇ।
ਮੇਰੀ ਮੇਰੀ ਗੱਲ ਸੁਣੋ, ਗੱਲ ਸੁਣੋ।
ਅਸੀਂ ਭਰਾ ਤੁਹਾਡੇ।
ਨਹੀਂ, ਸਾ- ਫਿਰ ਸਾਡਾ ਵੀ ਤਾਂ ਤੁਹਾਡੇ ਬੱਚਿਆਂ ਵਾਸਤੇ ਕੁਝ ਬਣਦਾ ਹੈ। ਨਹੀਂ ਨਹੀਂ।
ਮੈਂ ਤੁਹਾਨੂੰ ਜਦੋਂ ਨੈਕਸਟ ਟਾਈਮ ਘਰ ਲੈ ਕੇ ਜਾਊਂਗਾ ਫਿਰ ਮੇਰੀ ਗੱਲ ਸੁਣੋ।
ਨਹੀਂ ਚੰਗਾ ਲੱਗਦਾ ਸਾਡੀ।
ਨਹੀਂ, ਇਹ ਤੁਹਾਡੇ ਬੱਚਿਆਂ ਵਾਸਤੇ ਹੈ।
ਬੱਚਿਆਂ ਵਾਸਤੇ ਸਾਰਾ ਕੁਝ ਹੈ।
ਨਹੀਂ, ਕੋਈ ਗੱਲ ਨਹੀਂ, ਨਹੀਂ।
ਆ ਗਏ ਹੋ ਸਾਡੇ ਲਈ ਬਹੁਤ। ਨਹੀਂ।
ਤੁਹਾਨੂੰ ਅਸੀਂ ਘਰ ਲੈ ਕੇ ਜਾਵਾਂਗੇ।
ਆ ਫੇਰ ਜੋ ਮਰਜ਼ੀ ਕਰਿਓ।
ਅੱਜ ਨਾ, ਅੱਜ ਨਾ।
ਹਾਂ, ਫੇਰ ਤੁਸੀਂ ਬੱਚਿਆਂ ਨੂੰ ਜੋ ਮਰਜ਼ੀ ਦਿਓ। ਸਾਡੇ ਕੋਲੋਂ ਤੁਸੀਂ ਕੋਈ ਚੀਜ਼ ਨਹੀਂ ਲਈ, ਅਸੀਂ ਇਹ ਚੁੱਪ ਕਰਕੇ ਬਹਿ ਗਏ ਹਾਂ। ਬਾਈ ਨੇ ਕਿਹਾ ਯਾਰ ਉਹ ਜੋ ਕਰਦੇ ਉਹਨਾਂ ਕਰੀ ਜਾਏ।
ਹੂੰ।
ਫੇਰ ਵੇਖ ਲਓ, ਤੁਹਾਡੀ ਮਿਹਰਬਾਨੀ, ਨਾ ਕਰੋ।
ਨਾ ਚਲੋ ਕੋਈ ਨਾ, ਇੰਨਾ ਕੁ ਤਾਂ ਰੱਖੋ।
ਮੈਂ ਕਿਹਾ ਜਦੋਂ ਤੁਸੀਂ ਆਓਗੇ ਸਾਡੇ ਘਰ, ਬੱਚਿਆਂ ਨੂੰ ਜੋ ਮਰਜ਼ੀ ਦਿਓ, ਅਸੀਂ ਹਾਜ਼ਰ ਹਾਂ। ਅਸੀਂ ਜਾਵਾਂਗੇ, ਅਸੀਂ ਆਪਣੇ ਬੱਚਿਆਂ ਦੇ।
ਤੁਹਾਨੂੰ ਅਸੀਂ ਘਰ ਲੈ ਕੇ ਜਾਵਾਂਗੇ।
ਤੁਸੀਂ ਇੰਝ ਕਰੋ, ਇੱਕ ਨੋਟ ਰੱਖ ਲਓ।
ਨਾ ਨਾ ਨਾ, ਅਸੀਂ ਇੰਨਾ ਮੰਨ ਲਓ ਬਾਈ ਜੀ, ਇੰਨਾ।
ਨਾ ਨਾ, ਰੱਖੋ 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 ਰੱਖੋ, ਕੁਛ ਨਹੀਂ ਹੁੰਦਾ।
ਵੇਖ ਲਓ ਫਿਰ, ਵੇਖ ਲਓ ਫਿਰ, ਵੇਖ ਲਓ ਫਿਰ।
ਨਹੀਂ, ਇੰਨਾ ਕੁ ਹੱਥ ਪਵਾਓ।
ਨਹੀਂ, ਨਹੀਂ, ਰੱਖੋ।
ਸਾਨੂੰ ਇੱਕ ਨੋਟ।
ਇਹ ਤੁਹਾਡਾ ਜਿਹੜਾ ਨਾ ਅਸੀਂ ਫਰੇਮ ਕਰਾ ਕੇ ਨੋਟ ਰੱਖ ਦੇਣਾ।
ਤੁਹਾਡਾ ਫਰੇਮ ਕਰਕੇ ਜਦੋਂ ਤੁਸੀਂ ਆਓਗੇ ਤੁਹਾਨੂੰ ਵਿਖਾਵਾਂਗੇ ਵੀ ਆਹ ਦੇਖੋ।
ਪਿਆ ਪਿਆ ਜੀ ਫਰੇਮ ਕਰਕੇ। ਇਹ ਤੁਹਾਡੀ ਮੁਹੱਬਤ ਹੈ, ਤੁਹਾਡੀ ਚਾਹਤ ਸਾਨੂੰ ਨਜ਼ਰ ਆਉਂਦੀ ਹੈ।
ਨਹੀਂ, ਸਾਡਾ ਬਣਦਾ।
ਤੁਸੀਂ ਸਾਡੇ ਸਾਡੇ ਬਜ਼ੁਰਗ ਹੋ, ਤੁਹਾਡਾ ਪਿਆਰ ਹੀ ਬੜਾ ਸਾਡੇ ਵਾਸਤੇ, ਪੈਸਿਆਂ ਦੀ
ਚਲੋ ਕੋਈ ਨਾ।
ਆਪਾਂ ਸ਼ਹਿਰ ਜਾਣਾ ਭਾਈ ਉਹਨਾਂ ਨੂੰ ਨਾ ਇੱਕ ਘੰਟੇ ਬਾਅਦ ਆਪਾਂ ਮਿਲਦੇ ਹਾਂ।
ਠੀਕ ਹੈ।
ਠੀਕ ਹੈ, ਫਿਰ ਆਪਾਂ ਇਹਨਾਂ ਨੂੰ ਅਲਵਿਦਾ ਕਰਾਂਗੇ।